ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਆਪਣਾ ਵਿਸ਼ਾ ਰਹੂਗਾ ਵੀ ਜਿਹੜੀ ਆਪਾਂ ਝੋਨੇ ਦੀ ਪਨੀਰੀ ਬੀਜਣੀ ਹੈ, ਉਹਦੇ ਵਿੱਚ ਖਾਦ ਪ੍ਰਬੰਧਨ ਜਾਂ ਕਿੰਨੀ ਖਾਦ ਕਿਹੜੀ ਕਿਸ ਸਮੇਂ ਪਾਉਣੀ ਹੈ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਜੇਕਰ ਆਪਾਂ ਜਲਦੀ ਪਨੀਰੀ ਤਿਆਰ ਕਰਨਾ ਚਾਹੁੰਦੇ ਹਾਂ, ਫਿਰ ਆਪਾਂ ਕੀ ਕਰਨਾ ਹੈ, ਤੇ ਜੇਕਰ ਆਪਾਂ ਲੰਮੇ ਸਮੇਂ ਦੀ ਵੈਰਾਈਟੀ ਲਾਈ ਹੈ ਕੋਈ ਜਾਂ ਆਪਾਂ ਨੂੰ ਪੰਤਾਲੀ ਦਿਨ ਤੋਂ ਵੱਧ ਦੀ ਪਨੀਰੀ ਲਾਉਣੀ ਪੈ ਜਾਂਦੀ ਹੈ, ਤਾਂ ਫਿਰ ਆਪਾਂ ਜਿਹੜੀਆਂ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹਦੇ 'ਚ ਡਿਟੇਲ ਗੱਲਬਾਤ ਕਰਾਂਗੇ। ਤੇ ਨਾਲ ਗੱਲਬਾਤ ਕਰਾਂਗੇ ਕਿ ਆਪਾਂ ਨੂੰ ਡੀ ਏ ਪੀ ਪਾਉਣੀ ਚਾਹੀਦੀ ਹੈ ਝੋਨੇ ਦੀ ਪਨੀਰੀ ਵਿੱਚ ਜਾਂ ਸੁਪਰ। ਸੋ ਇਹਦੇ ਵਿੱਚ ਡਿਟੇਲ 'ਚ ਗੱਲਬਾਤ ਕਰੀਏ, ਇਸ ਤੋਂ ਪਹਿਲਾਂ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓ ਦੇਖ ਸਕੋ। ਤਾਂ ਹੁਣ ਗੱਲ ਕਰੀਏ ਕਿਸਾਨ ਵੀਰੋ, ਖੇਤੀਬਾੜੀ ਯੂਨੀਵਰਸਿਟੀ ਦੀ ਸਿਫਾਰਿਸ਼ ਦੇ ਅਕੋਰਡਿੰਗ ਜੇਕਰ ਆਪਾਂ ਬਾਰਾਂ ਤੋਂ ਪੰਦਰਾਂ ਟਨ ਜਿਹੜੀ ਹੈ ਰੂੜੀ ਪਾਈ ਹੈ ਆਪਣੇ ਖੇਤ ਦੇ ਵਿੱਚ ਪਹਿਲਾਂ, ਫਿਰ ਆਪਾਂ ਜਿਹੜੀ ਹੈ ਛੱਬੀ ਕਿਲੋ ਯੂਰੀਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੈ ਜਿਹੜੀ ਆਪਣੀ ਪਨੀਰੀ ਦੇ ਵਿੱਚ ਪਾ ਸਕਦੇ ਹਾਂ। ਤਾਂ ਇਸੇ ਤਰ੍ਹਾਂ ਜੇਕਰ ਆਪਾਂ ਸੁਪਰ ਪਾਉਣੀ ਹੈ ਤਾਂ ਕਿੱਲੇ ਦੀ ਡੋਜ਼ ਹੈ ਜਿਹੜੀ ਸੱਠ ਕਿਲੋ ਜਿਹੜੀ ਆਪਾਂ ਪ੍ਰਤੀ ਕਿੱਲੇ ਦੀ ਡੋਜ਼ ਪਾ ਸਕਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੀ ਆਪਾਂ ਇੱਕ ਕਿੱਲੇ ਦੀ ਪਨੀਰੀ ਲਈ ਵੀ ਡੋਜ਼ ਦੀ ਅੱਗੇ ਗੱਲ ਕਰਦੇ ਹਾਂ। ਤਾਂ ਜੇਕਰ ਪ੍ਰਤੀ ਕਿੱਲੇ ਦੀ ਗੱਲ ਕਰੀਏ ਛੱਬੀ ਕਿਲੋ ਯੂਰੀਆ ਪ੍ਰਤੀ ਏਕੜ, ਤੇ ਜੇਕਰ ਆਪਾਂ ਗੱਲ ਕਰੀਏ ਇੱਕ ਕਿੱਲੇ ਦੀ ਪਨੀਰੀ ਲਈ ਆਪਾਂ ਸਾਢੇ ਕੁ ਛੇ ਮਰਲਿਆਂ ਦਾ ਥਾਂ ਲਾਉਂਦੇ ਹੁੰਦੇ ਹਾਂ, ਉਹਦੇ ਲਈ ਆਪਣਾ ਇੱਕ ਡੇਢ ਕਿਲੋ ਯੂਰੀਆ ਬਣਦੀ ਹੈ। ਪਰੰਤੂ ਇਹ ਉਦੋਂ ਪਾਉਣੀ ਹੈ ਜੇਕਰ ਆਪਾਂ ਬਾਰਾਂ ਤੋਂ ਪੰਦਰਾਂ ਟਨ ਰੂੜੀ ਪਾਈ ਹੈ, ਤੇ ਜੇਕਰ ਆਪਾਂ ਰੂੜੀ ਨਹੀਂ ਪਾਈ ਤਾਂ ਆਪਾਂ ਸਾਢੇ ਛੇ ਮਰਲਿਆਂ ਦੇ ਥਾਂ 'ਚ ਜਿਹੜੀ ਚਾਰ ਸਾਢੇ ਚਾਰ ਕਿਲੋ ਜਿਹੜੀ ਹੈ ਯੂਰੀਆ ਆਪਾਂ ਪਾ ਸਕਦੇ ਹਾਂ ਕਿਸਾਨ ਵੀਰੋ। ਤੇ ਇਹਦੇ ਨਾਲ ਹੀ ਜਿਵੇਂ ਕਿ ਦੱਸਿਆ ਗਿਆ ਸੁਪਰ ਦੀ ਸਿਫਾਰਿਸ਼ ਹੈ ਜਿਹੜੀ ਸੱਠ ਕਿਲੋ ਹੈ, ਉਹਨੂੰ ਆਪਾਂ ਜਿਹੜੀ ਪ੍ਰਤੀ ਸਾਢੇ ਛੇ ਮਰਲੇ ਯਾਨੀ ਕਿ ਇੱਕ ਕਿੱਲੇ ਦੀ ਪਨੀਰੀ ਲਈ ਆਪਾਂ ਢਾਈ ਕੁ ਕਿਲੋ ਜਿਹੜੀ ਹੈ ਸੁਪਰ ਆਪਾਂ ਪਾਉਣੀ ਹੈ। ਤੇ ਇਹਦੇ ਨਾਲ ਜੇਕਰ ਆਪਾਂ ਗੱਲ ਕਰੀਏ ਜਿੰਕ ਦੀ, ਜਿੰਕ ਦੀ ਜਿਹੜੀ ਆਪਾਂ ਨੂੰ ਦੱਸੀ ਗਈ ਹੈ ਮਾਤਰਾ ਉਹ ਹੈਗੀ ਹੈ ਚਾਲੀ ਕਿਲੋ ਪ੍ਰਤੀ ਏਕੜ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਯਾਨੀ ਕਿ ਜੇਕਰ ਆਪਾਂ ਸਾਢੇ ਛੇ ਮਰਲਿਆਂ ਦੇ ਹਿਸਾਬ ਨਾਲ ਕੱਢੀਏ ਇੱਕ ਕਿੱਲੇ ਦੀ ਪਨੀਰੀ ਲਾਉਣ ਲਈ ਤਾਂ ਡੇਢ ਕੁ ਕਿਲੋ ਜਿਹੜੀ ਆਪਾਂ ਜਿੰਕ ਦੀ ਜਿਹੜੀ ਹੈ ਵਰਤੋਂ ਕਰਨੀ ਹੁੰਦੀ ਹੈ। ਤੇ ਇਹਦੇ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਆਪਾਂ ਚਾਹੁੰਦੇ ਹਾਂ ਵੀ ਆਪਾਂ ਜਲਦੀ ਪਨੀਰੀ ਤਿਆਰ ਕਰੀਏ ਤਾਂ ਆਪਾਂ ਜਦੋਂ ਪਨੀਰੀ ਪੰਦਰਾਂ ਕੁ ਦਿਨਾਂ ਦੀ ਹੋ ਜਾਂਦੀ ਹੈ ਉਦੋਂ ਵੀ ਛੱਬੀ ਕਿਲੋ ਯੂਰੀਏ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਯੂਰੀਆ ਆਪਣੇ ਜਿੰਨੀ ਕੁ ਏਰੀਏ 'ਚ ਆਪਾਂ ਪਨੀਰੀ ਬੀਜੀ ਹੈ ਉਸ ਹਿਸਾਬ ਨਾਲ ਛਿੱਟਾ ਦੇ ਸਕਦੇ ਹਾਂ। ਤੇ ਨਾਲ ਹੀ ਜੇਕਰ ਜਿਵੇਂ ਆਪਾਂ ਗੱਲ ਕਰੀਏ, ਜੇਕਰ ਆਪਾਂ ਪਨੀਰੀ ਕਿਸੇ ਕਾਰਨ ਜਾਂ ਲੰਮੀ ਵੈਰਾਈਟੀ ਹੋਣ ਕਰ ਪੰਤਾਲੀ ਦਿਨ ਤੋਂ ਵੱਧ ਲਾਉਣੀ ਪੈਂਦੀ ਹੈ ਤਾਂ ਆਪਾਂ ਬਿਜਾਈ ਤੋਂ ਚਾਰ ਹਫ਼ਤੇ ਬਾਅਦ ਛੱਬੀ ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਹੋਰ ਕਿਸ਼ਤ ਪਾਉਣੀ ਹੈ।
ਇਹਦੇ ਨਾਲ ਜਿਹੜਾ ਆਪਣਾ ਪਨੀਰੀ ਆ ਵਧੀਆ ਤਿਆਰ ਹੋਊਗੀ, ਚੰਗੀ ਤਿਆਰ ਹੋਊਗੀ, ਜਲਦੀ ਨਿਸਰੇਗੀ ਨਾ। ਤੇ ਦੂਜੀ ਆਪਾਂ ਗੱਲ ਕਰੀਏ ਕਿਸਾਨ ਵੀਰੋ, ਹੁਣ ਆਪਾਂ ਨੂੰ ਡੀਏਪੀ ਪਾਉਣੀ ਚਾਹੀਦੀ ਆ ਜਾਂ ਸੁਪਰ, ਇਹਦੇ ਬਾਰੇ ਗੱਲ ਕਰਦੇ ਹਾਂ। ਤਾਂ ਇੱਥੇ ਮੈਂ ਕਹਿਣਾ ਚਾਹੂੰਗਾ, ਪਹਿਲੀ ਗੱਲ ਤਾਂ ਕਿਸਾਨ ਵੀਰੋ, ਸਾਉਣੀ ਦੇ ਵਿੱਚ ਆਪਾਂ ਨੂੰ ਜੇਕਰ ਉਦੋਂ ਪਹਿਲਾਂ ਉਸ ਜ਼ਮੀਨ ਦੇ ਵਿੱਚ ਆਪਾਂ ਕਣਕ ਵਿੱਚ ਬੀਜੀ ਸੀ ਤੇ ਕਣਕ ਦੇ ਵਿੱਚ ਡੀਏਪੀ ਪਾਈ ਸੀ, ਤਾਂ ਆਪਾਂ ਨੂੰ ਜਿਹੜੀ ਹੈ ਡੀਏਪੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਵੀ ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਹੈ, ਵਿੱਚ ਡੀਏ ਫਾਸਫੋਰਸ ਦੀ ਘਾਟ ਆਈ ਹੈ, ਤਾਂ ਆਪਾਂ ਕਿਸਾਨ ਵੀਰੋ ਕੀ ਕਰਨਾ ਹੈ, ਫਿਰ ਆਪਾਂ ਡੀਏਪੀ ਜਾਂ ਸੁਪਰ ਪਾ ਸਕਦੇ ਹਾਂ। ਹੁਣ ਆਪਾਂ ਗੱਲ ਕਰੀਏ ਇਹਦੇ ਵਿੱਚ ਜਿਹੜੀ ਹੈ ਸੁਪਰ ਹੈ ਉਹ ਪਾਈਏ ਜਾਂ ਡੀਏਪੀ, ਤਾਂ ਕਿਸਾਨ ਵੀਰੋ ਜਦੋਂ ਵੀ ਆਪਾਂ ਰਿਪੋਰਟ ਲੈਂਦੇ ਆ ਉਹਦੇ ਤੇ ਇੱਕ ਪੀਐਚ ਲਿਖਿਆ ਹੁੰਦਾ ਮਿੱਟੀ ਦਾ। ਜੇਕਰ ਆਪਣਾ ਪੀਐਚ ਹੈ ਜਿਹੜਾ ਸੱਤ ਤੋਂ ਉੱਤੇ ਆਉਂਦਾ ਜਾਂ ਅੱਠ ਸਾਢੇ ਅੱਠ ਤੋਂ ਉੱਤੇ ਆਉਂਦਾ, ਯਾਨੀ ਕਿ ਅਲਕਾਲਾਈਨ ਵੱਧ ਆਉਂਦਾ, ਤਾਂ ਫਿਰ ਆਪਾਂ ਕਿਸਾਨ ਵੀਰੋ ਡੀਏਪੀ ਦੀ ਜਗ੍ਹਾ ਸੁਪਰ ਨੂੰ ਚੁਣੀਏ। ਕਾਰਨ ਇਹਦੇ ਪਿੱਛੇ ਇਹ ਹੈ, ਜੇਕਰ ਆਪਾਂ ਗੱਲ ਕਰੀਏ ਡੀਏਪੀ ਦਾ ਪੀਐਚ ਚੈੱਕ ਕਰੀਏ, ਉਹ ਆਲਰੇਡੀ ਅੱਠ ਸਾਢੇ ਅੱਠ ਪੀਐਚ ਹੁੰਦਾ ਉਹਦਾ, ਤੇ ਜੇਕਰ ਆਪਾਂ ਸੁਪਰ ਦਾ ਪੀਐਚ ਚੈੱਕ ਕਰਾਂਗੇ ਤਾਂ ਸੁਪਰ ਦੀ ਜਿਹੜੀ ਆਪਾਂ ਨੂੰ ਡੇਢ ਤੋਂ ਦੋ ਦੇ ਵਿੱਚ ਜਿਹੜਾ ਪੀਐਚ ਹੈ ਸੁਪਰ ਦਾ ਮਿਲਦਾ। ਕਿਉਂਕਿ ਜੇਕਰ ਜ਼ਮੀਨ ਦਾ ਪੀਐਚ ਜ਼ਿਆਦਾ ਵਾਧੂ, ਫਿਰ ਜਿੰਨੀ ਵੀ ਆਪਾਂ ਖਾਦ ਖੁਰਾਕ ਪਾਵਾਂਗੇ ਉਹਦੇ ਚੋਂ ਸਿਰਫ ਅੱਧੀ ਜਾਂ ਅੱਧੀ ਤੋਂ ਵੀ ਘੱਟ ਜਿਹੜੀ ਹੈ ਜ਼ਮੀਨ ਚੱਕੂ। ਇਸ ਕਰਕੇ ਆਪਾਂ ਕੀ ਕਰਨਾ ਕਿਸਾਨ ਵੀਰੋ, ਜਦੋਂ ਵੀ ਆਪਾਂ ਡੀਏਪੀ ਜਾਂ ਜਦੋਂ ਵੀ ਸਾਉਣੀ ਵਿੱਚ ਹੁਣ ਪਾਉਣੀ ਹੈ ਤਾਂ ਕਿਰਪਾ ਕਰਕੇ ਆਪਦਾ ਜਿਹੜੀ ਹੈ ਮਿੱਟੀ ਟੈਸਟ ਜ਼ਰੂਰ ਕਰਾਇਓ। ਜੇਕਰ ਜਿੱਥੇ ਆਪਾਂ ਨੂੰ ਲੱਗਦਾ ਜਿਹੜੀਆਂ ਜ਼ਮੀਨਾਂ ਵਿੱਚ ਪੀਐਚ ਵੱਧ ਹੈ, ਤਾਂ ਉੱਥੇ ਜਿਹੜਾ ਆਪਾਂ ਡੀਏਪੀ ਦੀ ਜਗ੍ਹਾ ਆਪਾਂ ਸੁਪਰ ਨੂੰ ਤਰਜੀਹ ਦਈਏ। ਤੇ ਸੁਪਰ ਦੇ ਵਿੱਚ ਕੀ ਹੈ ਆਪਾਂ ਨੂੰ, ਜੇਕਰ ਡੀਏਪੀ ਆਪਾਂ ਪਾਉਂਦੇ ਹਾਂ ਤਾਂ ਡੀਏਪੀ ਵਿੱਚ ਨਾਈਟ੍ਰੋਜਨ ਤੇ ਫਾਸਫੋਰਸ ਮਿਲਦਾ ਹੈ। ਨਾਈਟ੍ਰੋਜਨ ਆਪਾਂ ਯੂਰੀਆ ਰਾਹੀਂ ਪਹਿਲਾਂ ਹੀ ਪੂਰਤੀ ਕਰ ਚੁੱਕੇ ਹੁੰਦੇ ਹਾਂ। ਤੇ ਜੇਕਰ ਆਪਾਂ ਸੁਪਰ ਪਾਉਂਦੇ ਹਾਂ, ਆਪਾਂ ਨੂੰ ਸੁਪਰ ਦੇ ਵਿੱਚ ਕੀ ਹੈ ਜਿਹੜਾ ਆਪਣਾ ਫਾਸਫੋਰਸ ਦੇ ਨਾਲ ਨਾਲ ਆਪਾਂ ਨੂੰ ਤਿੰਨ ਤੱਤ ਮਿਲਦੇ ਆ, ਜਿਹੜੇ ਕਿ ਮੰਨ ਲਓ ਆਪਣਾ ਸਲਫਰ ਹੋ ਗਿਆ, ਕੈਲਸ਼ੀਅਮ ਹੋ ਗਿਆ ਤੇ ਫਾਸਫੋਰਸ ਆ ਗਿਆ। ਇਹ ਜਿਹੜੇ ਤੱਤ ਹੈ ਆਪਾਂ ਨੂੰ ਜਿਹੜੇ ਆ ਇਹਦੇ ਨਾਲ ਮਿਲਣਗੇ। ਸੋ ਇਹਦੇ ਲਈ ਆਪਾਂ ਕੀ ਕਰਨਾ ਹੈ, ਜੇਕਰ ਪੀਐਚ ਆਪਣੀ ਜ਼ਮੀਨ ਦਾ ਵੱਧ ਹੈ ਤਾਂ ਆਪਾਂ ਕਿਰਪਾ ਕਰਕੇ ਡੀਏਪੀ ਦੀ ਜਗ੍ਹਾ ਸੁਪਰ ਨੂੰ ਤਰਜੀਹ ਦਈਏ। ਸੋ ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।